ਸਿਗੇ ਜਿਹੜੇ ਉਹ ਸਟੰਟ ਕਰਦੇ ਪਾਏ ਗਏ ਸੀ ਕਿ ਮੈਟਰ ਹੈ ਜੀ ਕਿਥੋਂ ਦੇ ਨੌਜਵਾਨ ਨੇ ਹਾਂਜੀ ਪਿਛਲੇ ਦਿਨੀ ਕੁਝ ਨੌਜਵਾਨ ਸੀਗੇ ਜਿਹੜੇ ਬੱਚੇ ਪੜ੍ਹਦੇ ਸੀਗੇ ਉਹ ਆਪਣੇ ਨੈਸ਼ਨਲ ਹਾਈਵੇ ਤੇ ਸਟੰਟ ਵਗੈਰਾ ਕਰ ਰਹੇ ਸੀਗੇ ਜਿਨ੍ਹਾਂ ਤੋਂ ਪਤਾ ਲੱਗਿਆ ਸਾਨੂੰ ਸੋਸ਼ਲ ਮੀਡੀਆ ਤੋਂ ਵੀਡੀਓ ਪਤਾ ਲੱਗੀ ਇਹਨਾਂ ਬਾਰੇ ਤੇ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਿਆ ਕਿ ਇਹ ਦੱਬੇ ਦੇ ਆਪਣੇ ਪਿੰਡਾਂ ਦੇ ਬੱਚੇ ਸੀਗੇ ਇਹਨਾਂ ਨੂੰ ਬੁਲਾਇਆ ਗਿਆ ਇਹਨਾਂ ਦੇ ਮਾਪੇ ਨਾਲ ਗੱਲ ਕੀਤੀ ਤੇ ਜੋ ਮੋਟਰ ਵਹੀਕਲ ਐਕਟ ਦੇ ਅੰਦਰ ਸੈਕਸ਼ਨ ਸੀਗੇ ਉਹਨਾਂ 'ਤੇ ਚਲਾਣ ਕੀਤੇ ਗਏ ਤੇ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਕਿ ਇਦਾਂ ਦੇ ਕੰਮ ਨਾ ਕਰਨ ਕਿਉਂਕਿ ਇਦਾਂ ਕਰਨ ਵਾਲੇ ਇਹ ਆਪਣੀ ਜਾਨ ਨੂੰ ਵੀ ਜੋਖਮ ਵਿੱਚ ਪਾਉਂਦੇ ਨੇ ਤੇ ਨਾਲ ਜੋ ਡਰਾਈਵ ਕਰ ਰਹੇ ਨੇਗੇ ਉਹਨਾਂ ਲਈ ਵੀ ਖਤਰਾ ਹੈ ਤੇ ਫਿਰ ਇਹਨੇ ਕਿਸ ਤਰ੍ਹਾਂ ਦੇ ਚਲਾਣ ਕੀਤੇ ਨੇ ਇਹ ਜਿਹੜੀ ਡੇਂਜਰਸ ਡਰਾਈਵਿੰਗ ਵਗੈਰਾ ਦੇ ਨਾਲ ਦੇ ਜਿਹੜੇ ਮੋਟਰ ਵਹੀਕਲ ਐਕਟ ਦੇ ਬੰਦੇ ਸੈਕਸ਼ਨ ਸੀ ਉਹਨਾਂ ਦੇ ਚਲਾਣ ਕੀਤੇ ਗਏ ਨੇ ਕਿ ਇਹ ਬਾਈਕਲਸ ਸਰ ਕਿਹੜੀ ਸੀਗੀ ਜੀ ਇਹ ਇਹਨਾਂ ਚ ਇੱਕ ਫੋਰਚੂਨਰ ਸੀਗੀ ਜੀ ਗੱਡੀ ਜਿਹਦੇ ਉੱਪਰ ਬੈਠੇ ਸੀਗੇ ਬੱਚੇ ਇੱਕ ਸਕੋਰਪੀਓ ਸੀਗੀ ਤੇ ਕਾਫੀ ਹੋਰ ਗੱਡੀਆਂ ਸੀਗੀਆਂ ਜਿਹੜੀਆਂ ਨਾਲ ਇਹਨਾਂ ਦੇ ਕਾਫਲੇ ਦੇ ਤੌਰ ਤੇ ਬਣਾ ਰੱਖੀਆਂ ਸੀਗੀਆਂ ਜੀ ਕਿਹੜੀ ਰੋਡ ਤੇ ਕਰ ਰਹੇ ਸੀ ਸਟੰਟ ਜੀ ਇਹ ਆਪਣਾ ਜੋ ਮੇਨ ਰੋਡ ਆ ਜੀ ਹਾਈਵੇ ਉਸ ਤੇ ਇਹ ਸਟੰਟ ਬਾਜ਼ੀ ਕਰ ਰਹੇ ਸੀਗੇ ਜੀ ਤੱਕੀ ਲੱਗਦਾ ਜੀ ਜਿਸ ਤਰ੍ਹਾਂ ਇਹ ਬੱਚੇ ਸਟੰਡ ਕਰਦੇ ਨੇ ਇਹਦੇ ਨਾਲ ਕਿੰਨਾ ਨੁਕਸਾਨ ਹੋ ਸਕਦਾ ਸੀਗਾ ਕਈ ਵਾਰ ਕੋਈ ਅੱਗੋ ਆਰੀਆਂ ਗੱਡੀਆਂ ਨਾਲ ਵੀ ਨੁਕਸਾਨ ਹੋ ਸਕਦਾ ਹਾਂਜੀ ਇਹ ਵੀ ਜਿੱਦਾਂ ਪਹਿਲਾਂ ਦੱਸਿਆ ਕਿ ਇਹ ਆਪਣੀ ਜਾਨ ਨੂੰ ਤਾਂ ਜੋਖਮ ਵਿੱਚ ਪਾਉਂਦੇ ਨੇਗੇ ਤੇ ਜੋ ਡਰਾਈਵ ਗੱਡੀਆਂ ਸੜਕ ਤੇ ਕਰ ਰਹੀਆਂ ਨੇ ਉਹਨਾਂ ਲਈ ਵੀ ਖਤਰਾ ਬਣਦੇ ਨੇਗੇ ਇਸ ਲਈ ਇਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਬੱਚਿਆਂ ਦੇ ਮਾਪੇ-ਮਾਪ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਜਦੋਂ ਇਹ ਸਕੂਲ ਵਗੈਰਾ ਜਾਂਦੇ ਨੇ ਇਹਨਾਂ ਦਾ ਖਿਆਲ ਰੱਖਣੀ ਇਹਨਾਂ ਨੂੰ ਵੀਕਲ ਨੇ ਜਿਹੜੇ ਉਹ ਨਾਂ ਦੇਣ ਜੋ ਸਕੂਲ ਬੱਸਾਂ ਨੇਗੀਆਂ ਲੱਗੀਆਂ ਹੋਈਆਂ ਉਹਨਾਂ 'ਚ ਇਹਨਾਂ ਨੂੰ ਜਿਹੜੇ ਸਕੂ ਉਸ ਦੀ ਕਿਸ ਤਰ੍ਹਾਂ ਦੀ ਨਿਗਾਹ ਜੀ ਇਹਨਾਂ ਲੋਕਾਂ ਦੇ ਦੇਖੋ ਪੁਲਿਸ ਦੀ ਪੂਰੀ ਇਹਨਾਂ ਤੇ ਪੈਣੀ ਨਜ਼ਰ ਆ ਪੁਲਿਸ ਤੋਂ ਕੋਈ ਵੀ ਬਚ ਨਹੀਂ ਸਕਦਾ ਹੈਗਾ ਸਾਡੀ ਜਿਹੜੀ ਗਸ਼ਤਾ ਲਗਾਤਾਰ ਚੱਲਦੀ ਰਹਿੰਦੀ ਸੋਸ਼ਲ ਮੀਡੀਆ ਤੇ ਵੀ ਸਾਡੀ ਜਿਹੜੀ ਟੀਮਾਂ ਨੇ ਬਣੀਆਂ ਹੋਈਆਂ ਨੇ ਕਿ ਜੋ ਇਦਾਂ ਦੀ ਸਟੰਟ ਬਾਜੀ ਜਾਂ ਕੋਈ ਵੀ ਕੁਝ ਕਰੂਗਾ ਉਹ ਉੱਤੇ ਜੋ ਬੰਦੇ ਕਾਨੂੰਨੀ ਕਾਰਵਾਈ ਆ ਉਹ ਹੋਊਗੀ ਜੀ ਇਹ ਸਿਰਫ ਬੱਚਿਆਂ ਵਾਸਤੇ ਨਹੀਂ ਜੀ ਜਾਂ ਕੋਈ ਜਿਹੜੇ ਨਾਮ ਵਰ ਕੋ ਸਿੰਗਲ ਹੁੰਦੇ ਨੇ ਜਾਂ ਹੋਰ ਹੁੰਦੇ ਨੇ ਉਹ ਵੀ ਸਟੰਟ ਬਾਜੀ ਜਾਂ ਕਈ ਵਾਰ ਸੰਗੋਖ ਕੀਤੀ ਕਰਦੇ ਨਹੀਂ ਅਸੀਂ ਇਹ ਅਪੀਲ ਕਰਦੇ ਹਾਂ ਕਿ ਹਰੇਕ ਕਾਨੂੰਨ ਲਈ ਹਰੇਕ ਬਰਾਬਰ ਹੈ ਕੋਈ ਬੱਚਾ ਹੋਵੇ ਕੋਈ ਨਾਮਵਰ ਸਿੰਗਰ ਹੋਵੇ ਜਾਂ ਕੋਈ ਬਜ਼ੁਰਗ ਹੋਵੇ ਕਿਸੇ ਕੋਈ ਵੀ ਕਾਨੂੰਨ ਤੋਂ ਬਚੂਗਾ ਨਹੀਂ ਜੇ ਉਹ ਅਮੈਦੇ ਮੋਟਰ ਵਹੀਕਲ ਐਕਟ ਜਾਂ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰੂਗਾ ਜੀ ਤਾਂ ਉਸਤੇ ਜੋ ਬੰਦੇ ਸੈਕਸ਼ਨ ਨੇਗੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਕਈ ਵਾਰ ਜੀ ਨੌਜਵਾਨ ਬੁਲਟ ਦੇ ਪਟਾਕੇ ਜਿਹੜੇ ਉਹ ਵੀ ਮਾਰਦੇ ਨੇ ਹੈਗੇ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਵੀ ਸਾਡੇ ਹੁਣ ਪਿਛਲੇ 3-4 ਦਿਨ ਤੋਂ ਸਾਨੂੰ ਪਤਾ ਲੱਗਿਆ ਕਿ ਬੱਚੇ ਨੇ ਜਿਹੜੇ ਉਹ ਪੇਪਰ ਦੇਣ ਜਾਂਦੇ ਨੇ ਉਹ ਮੋਟਰਬਾਈਕ ਤੇ ਜਿਹੜੇ ਹੈ ਪੜਾਕੇ ਵਗੈਰਾ ਮਾਰ ਰਹੇ ਉਹਨਾਂ ਤੇ ਵੀ ਅਸੀਂ ਰੱਖੀ ਹੋਈ ਜਰੇਗਾ ਜੇ ਉਹਨਾਂ ਨੂੰ ਫੇਰ ਵਾਰਨਿੰਗ ਵੀ ਦੇਣੀ ਚਾਹੁੰਦੇ ਹਾਂ ਬੱਚਿਆਂ ਨੂੰ ਬੱਚਿਆਂ ਦੇ ਮਾਪਿਆਂ ਨੂੰ ਵੀ ਕਹਿਣੇ ਚਾਹੁੰਦੇ ਹਾਂ ਕਿ ਇਹਨਾਂ ਬੱਚਿਆਂ ਦਾ ਜਿਹੜਾ ਹੈਗਾ ਉਹ ਧਿਆਨ ਰੱਖਣ ਨਹੀਂ ਫਿਰ ਜਿਹੜੀ ਉਹਨਾਂ ਤੇ ਬਣਦੀ ਕਾਰਵਾਈ ਆ ਉਹ ਅਸੀਂ ਜਿਹੜਾ ਚਲਾਣ ਵਗੈਰਾ ਇਹਨਾਂ ਤੇ ਕਰਾਂਗੇ ਬੁਲਟ ਮੋਟਰਸਾਈਕਲ ਦਾ ਇਸ ਤਰ੍ਹਾਂ ਦੇ ਕਿੰਨੇ ਕੁ ਮੋਟਾ ਚਲਾਣ ਹੋ ਸਕਦੇ ਜਿਹੜਾ ਮੋਡੀਫਾਈ ਸਾਇਲੈਂਸਰ ਤਾਂ ਹੈਗਾ ਜੀ ਉਹਨਾਂ ਦਾ ਜਿਹੜਾ ਹੈਗਾ ਹਜ਼ਾਰਾਂ ਨੌਜਵਾਨ ਸੀਗੇ ਜਿਹੜੇ ਉਹ ਸਟੰਟ ਕਰਦੇ ਪਾਏਗੇ ਸੀ ਕੀ ਮੈਟਰ ਹੈ ਜੀ ਕਿੱਥੋਂ ਦੇ ਨੌਜਵ ਹਾਂਜੀ ਪਿਛਲੇ ਦਿਨੀ ਕੁਝ ਨੌਜਵਾਨ ਸੀਗੇ ਜਿਹੜੇ ਬੱਚੇ ਪੜ੍ਹਦੇ ਸੀਗੇ ਉਹ ਆਪਣੇ ਨੈਸ਼ਨਲ ਹਾਈਵੇ ਦੇ ਸਟੰਟ ਵਗੈਰਾ ਕਰ ਰਹੇ ਸੀਗੇ ਜਿਨ੍ਹਾਂ ਤੋਂ ਪਤਾ ਲੱਗਿਆ ਸਾਨੂੰ ਸੋਸ਼ਲ ਮੀਡੀਆ ਤੋਂ ਵੀਡੀਓ ਪਤਾ ਲੱਗੀ ਇਹਨਾਂ ਬਾਰੇ ਤੇ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਾ ਕਿ ਇਹ ਢੱਬੇ ਦੇ ਆਪਣੇ ਪਿੰਡਾਂ ਦੇ ਬੱਚੇ ਸੀਗੇ ਇਹਨਾਂ ਨੂੰ ਬੁਲਾਇਆ ਗਿਆ ਇਹਨਾਂ ਦੇ ਮਾਪੇ-ਮਾਪੋਂ ਨਾਲ ਗੱਲ ਕੀਤੀ ਤੇ ਜੋ ਮੋਟਰ ਵਹੀਕਲ ਐਕਟ ਦੇ ਅੰਦਰ ਸੈਕਸ਼ਨ ਸੀਗੇ ਉਹਨਾਂ 'ਚ ਇਹਨਾਂ ਤੇ ਚਲਾਣ ਕੀਤੇ ਗਏ ਤੇ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਕਿ ਇਦਾਂ ਦੇ ਕੰਮ ਨਾ ਕਰਨ ਕਿਉਂਕਿ ਇਦਾਂ ਕਰਨ ਵਾਲੇ ਇਹ ਆਪਣੀ ਜਾਨ ਨੂੰ ਵੀ ਜੋਖਮ ਵਿੱਚ ਪਾਉਂਦੇ ਨੇ ਤੇ ਨਾਲ ਜੋ ਡਰਾਈਵ ਕਰ ਰਹੇ ਨੇਗੇ ਉਹਨਾਂ ਲਈ ਵੀ ਖਤਰਾ ਹੈ ਤੇ ਫਿਰ ਇਹਨੇ ਕਿਸ ਤਰ੍ਹਾਂ ਦੇ ਚਲਾਣ ਕੀਤੇ ਨੇ ਇਹ ਜਿਹੜੀ ਡੇਂਜਰਸ ਡਰਾਈਵਿੰਗ ਵਗੈਰਾ ਦੇ ਇਹਨਾਂ ਦੇ ਜਿਹੜੇ ਮੋਟਰ ਵਹੀਕਲ ਐਕਟ ਦੇ ਅੰਦਰ ਸੈਕਸ਼ਨ ਸੀ ਉਹਨਾਂ ਦੇ ਚਲਾਣ ਕੀਤੇ ਗਏ ਨੇ ਜੀ ਇਹ ਬਾਈਕਲ ਸਰ ਕਿਹੜੀ ਸੀ ਜੀ ਇਹ ਇਹਨਾਂ ਚ ਇੱਕ ਫੋਰਚੂਨਰ ਸੀਗੀ ਜੀ ਗੱਡੀ ਜਿਹਦੇ ਉੱਪਰ ਬੈਠੇ ਸੀਗੇ ਬੱਚੇ ਇੱਕ ਸਕੋਰਪੀਓ ਸੀਗੀ ਤੇ ਕਾਫੀ ਹੋਰ ਗੱਡੀਆਂ ਸੀਗੀਆਂ ਜਿਹੜੀਆਂ ਨਾਲ ਇਹਨਾਂ ਦੇ ਕਾਫਲੇ ਦੇ ਤੌਰ ਤੇ ਬਣਾ ਰੱਖੀਆਂ ਸੀਗੀਆਂ ਜੀ ਕਿਹੜੀ ਰੋਡ ਤੇ ਕਰ ਰਹੇ ਸੀ ਸਟੰਟ ਜੀ ਇਹ ਆਪਣਾ ਜੋ ਮੇਨ ਰੋਡ ਆ ਜੀ ਹਾਈਵੇ ਉਸ ਤੇ ਇਹ ਸਟੰਟ ਬਾਜ਼ੀ ਕਰ ਰਹੇ ਸੀਗੇ ਜੀ ਸੱਚੀ ਲੱਗਦਾ ਜੀ ਜਿਸ ਤਰ੍ਹਾਂ ਇਹ ਬੱਚੇ ਸਟੰਡ ਕਰਦੇ ਨੇ ਇਹਦੇ ਨਾਲ ਕਿੰਨਾ ਨੁਕਸਾਨ ਹੋ ਸਕਦਾ ਸੀਗਾ ਕਈ ਵਾਰ ਕੋਈ ਅੱਗੋ ਆਰੀਆਂ ਗੱਡੀਆਂ ਨਾਲ ਵੀ ਨੁਕਸਾਨ ਹੋ ਸਕਦਾ ਹਾਂਜੀ ਇਹ ਵੀ ਜਿੱਦਾਂ ਪਹਿਲਾਂ ਦੱਸਿਆ ਕਿ ਇਹ ਆਪਦੀ ਜਾਨ ਨੂੰ ਤਾਂ ਜੋਖਮ 'ਚ ਪਾਉਂਦੇ ਨੇਗੇ ਤੇ ਜੋ ਡਰਾਈਵਿੰਗ ਗੱਡੀਆਂ ਸੜਕ 'ਤੇ ਕਰ ਰਹੀਆਂ ਨੇ ਉਹਨਾਂ ਲਈ ਵੀ ਖਤਰਾ ਬਣਦੇ ਨੇਗੇ ਇਸ ਲਈ ਇਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਬੱਚਿਆਂ ਦੇ ਮਾਪੇ-ਮਾਪ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਜਦੋਂ ਇਹ ਸਕੂਲ ਵਗੈਰਾ ਜਾਂਦੇ ਨੇ ਇਹਨਾਂ ਦਾ ਖਿਆਲ ਰੱਖਣੀ ਇਹਨਾਂ ਨੂੰ ਵਹੀਕਲ ਨੇ ਜਿਹੜੇ ਉਹ ਨਾਂ ਦੇਣ ਜੋ ਸਕੂਲ ਬੱਸਾਂ ਨੇਗੀਆਂ ਲੱਗੀਆਂ ਹੋਈਆਂ ਉਹਨਾਂ 'ਚ ਇਹਨਾਂ ਨੂੰ ਪੁਲਿਸ ਦੀ ਕਿਸ ਤਰ੍ਹਾਂ ਦੀ ਨਿਗਰਾਨੀ ਇਹਨਾਂ ਲੋਕਾਂ ਦੀ ਦੇਖੋ ਪੁਲਿਸ ਦੀ ਪੂਰੀ ਇਹਨਾਂ ਤੇ ਪੈਣੀ ਨਜ਼ਰ ਆ ਪੁਲਿਸ ਤੋਂ ਕੋਈ ਵੀ ਬਚ ਨਹੀਂ ਸਕਦਾ ਹੈਗਾ ਸਾਡੀ ਜਿਹੜੀ ਅਗਸਤਾ ਲਗਾਤਾਰ ਚੱਲਦੀ ਰਹਿੰਦੀ ਸੋਸ਼ਲ ਮੀਡੀਆ ਤੇ ਵੀ ਸਾਡੀ ਜਿਹੜੀ ਟੀਮਾਂ ਨੇ ਬਣੀਆਂ ਹੋਈਆਂ ਨੇ ਕਿ ਜੋ ਇਦਾਂ ਦੀ ਸਟੰਟबाजी ਜਾਂ ਕੋਈ ਵੀ ਕੁਝ ਕਰੂਗਾ ਉਹ ਉੱਤੇ ਜੋ ਬੰਦੇ ਕਾਨੂੰਨੀ ਕਾਰਵਾਈ ਆ ਉਹ ਹੋਊਗੀ ਇਹ ਸਿਰਫ ਬੱਚਿਆਂ ਵਾਸਤੇ ਨਹੀਂ ਜਾਂ ਕੋਈ ਜਿਹੜੇ ਨਾਮਵਰ ਕੋਈ ਸਿੰਗਲ ਹੁੰਦੇ ਨੇ ਜਾਂ ਹੋਰ ਹੁੰਦੇ ਨੇ ਉਹ ਵੀ ਸਟੰਟबाजी ਕਈ ਵਾਰ ਸੰਰੋਖਿਤ ਕੀਤੀ ਕਰਦੇ ਨਹੀਂ ਅਸੀਂ ਇਹ ਅਪੀਲ ਕਰਦੇ ਹਾਂ ਕਿ ਹਰੇਕ ਕਾਨੂੰਨ ਲਈ ਹਰੇਕ ਬਰਾਬਰ ਹੈ ਕੋਈ ਬੱਚਾ ਹੋਵੇ ਕੋਈ ਨਾਮਵਰ ਸਿੰਗਰ ਹੋਵੇ ਜਾਂ ਕੋਈ ਬਜ਼ੁਰਗ ਹੋਵੇ ਕਿਸੇ ਕੋਈ ਵੀ ਕਾਨੂੰਨ ਤੋਂ ਬਚੂਗਾ ਨਹੀਂ ਜੇ ਉਹ ਅਮੈਦੇ ਮੋਟਰ ਵਹੀਕਲ ਐਕਟ ਜਾਂ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰੂਗਾ ਜੀ ਤਾਂ ਉਸਤੇ ਜੋ ਭੰਦੇ ਸੈਕਸ਼ਨ ਨੇਗੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਕਈ ਵਾਰ ਜੀ ਨੌਜਵਾਨ ਬੁਲਟ ਦੇ ਪਟਾਕੇ ਜਿਹੜੇ ਉਹ ਵੀ ਮਾਰਦੇ ਨੇ ਹੈਗੇ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਵੀ ਸਾਡੇ ਹੁਣ ਪਿਛਲੇ 3-4 ਦਿਨ ਤੋਂ ਸਾਨੂੰ ਪਤਾ ਲੱਗਿਆ ਕਿ ਬੱਚੇ ਨੇ ਜਿਹੜੇ ਉਹ ਪੇਪਰ ਦੇਣ ਜਾਂਦੇ ਨੇ ਉਹ ਮੋਟਰਬਾਈਕ ਤੇ ਜਿਹੜੇ ਹੈ ਪੜਾਕੇ ਵਗੈਰਾ ਮਾਰ ਰਹੇ ਉਹਨਾਂ ਤੇ ਵੀ ਅਸੀਂ ਰੱਖੀ ਹੋਈ ਜਾ ਰਹਿਗਾ ਜੇ ਉਹਨਾਂ ਨੂੰ ਫੇਰ ਵਾਰਨਿੰਗ ਵੀ ਦੇਣੀ ਚਾਹੁੰਦੇ ਆ ਬੱਚਿਆਂ ਨੂੰ ਬੱਚਿਆਂ ਦੇ ਮਾਪਿਆਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਹਨਾਂ ਬੱਚਿਆਂ ਦਾ ਜਿਹੜਾ ਹੈਗਾ ਉਹ ਧਿਆਨ ਰੱਖਣ ਨਹੀਂ ਫਿਰ ਜਿਹੜੀ ਇਹਨਾਂ ਤੇ ਬਣਦੀ ਕਾਰਵਾਈ ਆ ਉਹ ਅਸੀਂ ਜਿਹੜਾ ਚਲਾਣ ਵਗੈਰਾ ਇਹਨਾਂ ਤੇ ਕਰਾਂਗੇ ਬੁਲਟ ਮੋਟਰਸਾਈਕਲ ਦਾ ਇਹ ਇਸ ਤਰ੍ਹਾਂ ਦੇ ਕਿੰਨੇ ਕੁ ਮੋਟਾ ਚਲਾਣ ਹੋ ਸਕਦੇ ਜਿਹੜਾ ਮੋਡੀਫਾਈ ਸਾਇਲੈਂਸਰ ਤਾਂ ਹੈਗਾ ਜੀ ਉਹਨਾਂ ਦਾ ਜਿਹੜਾ ਹੈਗਾ ਹਜ਼ਾਰਾਂ